ਅੱਜ ਸਾਰੇ ਮੈਂ ਸਮਝਦਾ ਵੀ ਚੌਧਰੀ ਨੰਦ ਲਾਲ ਜੀ ਦੇ ਦਿਖਾਏ ਹੋਏ ਮਾਰਗ ਤੇ ਚੱਲਦੇ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਚੱਕ ਕੇ ਐਡੀ ਵੱਡੀ
ਕੈਮਰੇ ਵਾਲੇ ਵੀਰ ਨੂੰ ਆ ਅੱਗੇ ਨੂੰ ਘੁਮਾ ਕੇ ਇੱਕ ਵਾਰੀ ਸਾਰੀ ਬਣਾ ਲਓ ਜਿਹੜੀ ਅੱਗੇ ਸੰਗਤ ਖੜੀ ਹੈ।
ਅਕਾਲੀ ਦਲ ਜਿੰਦਾਬਾਦ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿੰਦਾਬਾਦ।
ਬਹੁਤ ਹੀ ਸਤਿਕਾਰਯੋਗ ਰੋਪੜ ਤੇ ਬਲਾਚੌਰ ਦੇ ਨੌਜਵਾਨ ਬੱਚੇ, ਇਹ ਸਾਰੇ ਬਹੁਤ ਵੱਡੀ ਸੰਗਤ ਦੇ ਨਾਲ ਪਹੁੰਚੇ ਨੇ।
ਦੇਈ ਜਾਓ ਜੈਕੀ ਜੀ, ਝੰਡਾ ਸਾਹਿਬ, ਝੰਡਾ ਸਾਹਿਬ, ਆਪਣਾ ਸਰਕਾਰ ਜੀ, ਸਾਰੀਆਂ ਗੱਡੀਆਂ 'ਚ ਲੰਚ ਪਾਣੀ ਸਾਰੀਆਂ 'ਚ ਰਖਾ ਕੇ ਫੇਰ ਤੁਰਿਓ ਪਿੱਛੋਂ। ਸਾਰੀਆਂ ਗੱਡੀਆਂ 'ਚ ਨਾ ਇੱਥੋਂ ਲੰਚ ਤੇ ਪਾਣੀ ਦਾ ਇੰਤਜ਼ਾਮ ਕਰਾ ਕੇ ਸਾਰੀਆਂ ਗੱਡੀਆਂ 'ਚ। ਤੂੰ ਵੀ ਜਸਪਾਲ ਸਭ ਤੋਂ ਪਿੱਛੋਂ ਤੁਰਨਾ।
ਪੰਜ ਚਾਰ ਮੁੰਡੇ ਖੜਾਉਂਦੇ ਆ, ਮੈਂ ਲਾ ਲਾ ਸਰਬਜੀਤ ਸਿੰਘ ਮੱਕੜ ਸਾਹਿਬ, ਉਹਨਾਂ ਦੀ ਟੀਮ ਸ਼ਹਿਰੀ ਪ੍ਰਧਾਨ ਦੇ ਸ਼੍ਰੋਮਣੀ ਅਕਾਲੀ ਦਲ। ਸਾਬਕਾ ਕੌਂਸਲਰ ਸਾਹਿਬਾਨ, ਮੌਜੂਦਾ ਕੌਂਸਲਰ ਸਾਹਿਬਾਨ, ਆ ਥੋੜੀ ਜਿਹੀ ਗੱਡੀ ਹੁਣ ਖਿੱਚੋ ਜੀ ਅੱਗੇ, ਭੱਠਾ ਸਾਹਿਬ ਦੇ ਅੱਗੇ ਵੀ ਇੱਕ ਕਾਫਲਾ ਸਾਡਾ ਉਹ ਗਿਆ ਹੋਇਆ ਤੇ ਹੁਣ ਅੱਗੇ ਫਿਰ ਕਾਫਲਾ ਖੜਿਆ ਤੇ ਤੁਸੀਂ ਆਪਣੇ ਕੈਮਰੇ ਦਾ ਮੂੰਹ ਉਸ ਕਾਫਲੇ ਵੱਲ ਕਰ ਦਿਓ। ਤੇ ਗੁਰਜਿੰਦਰ, ਇੱਕ ਗੱਡੀ ਨਾ ਸਾਊਂਡ ਵਾਲੀ ਆਪਣੀ ਹੋਰ ਆ ਗਈ। ਹਾਂ, ਛੋਟਾ ਹਾਥੀ ਪਿੱਛੇ ਹੈ।
ਰੋਪੜ ਤੋਂ ਸਾਡੇ ਬਹੁਤ ਹੀ ਸਤਿਕਾਰ ਕਰਮਜੀਤ ਸਿੰਘ ਲੱਖੋਵਾਲ ਸਾਹਿਬ, ਮੈਂਬਰ ਐਸਜੀਪੀਸੀ, ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਗੁਰਮੀਤ ਸਿੰਘ ਜੀ ਫੌਜੀ ਸਾਹਿਬ, ਥੋੜਾ ਅੱਗੇ ਕਰੋ, ਰੋਪੜ ਦੀ ਟੀਮ ਖੜੀ ਹੈ, ਜਗ੍ਹਾ ਭਰਾਣੀ ਦੇ ਵਿੱਚ। ਧੰਨਵਾਦ।
ਰੁਪਿੰਦਰ ਜੀ, ਗੱਡੀ ਖਿੱਚੋ। ਸਾਹਿਬ ਨਤਮਸਤਕ ਹੋਣਾ ਆਪਾਂ ਨੇ। ਸੋ ਕਾਕਾ ਵੀਰ ਸਾਡਾ ਆਸ ਵਾਲਾ ਆਸਰੋ, ਆਸਰੋ, ਬੇਨਤੀ ਹੈ ਵੀ ਵੀਰੇ ਸਿਰੇ ਤੱਕ ਜਾਣਾ ਹੁਣ। ਅੱਛਾ, ਹਰਿੰਦਰਪਾਲ ਸਿੰਘ ਜੀ ਚੰਦੂਮਾਜਰਾ ਸਾਹਿਬ ਕਾਕਾ ਆਸਰੋ ਨੂੰ ਬੇਨਤੀ ਕਰ ਰਹੇ ਆ ਕਿ ਤੁਸੀਂ ਸ੍ਰੀ ਅਨੰਦਪੁਰ ਸਾਹਿਬ ਤੱਕ ਜਾਣਾ ਸਾਡੇ ਨਾਲ। ਸ਼ੰਮੀ ਸਰਪੰਚ ਬਾਵੀ ਦਾ, ਕਰਮਵੀਰ ਕਲਾਰ, ਸਾਰੇ ਇੱਕ ਇੱਕ ਨਾਮ ਸਾ ਹਰਿੰਦਰਪਾਲ ਸਿੰਘ ਚੰਦੂਮਾਜਰਾ ਸਾਹਿਬ ਔਰ ਪ੍ਰੋਫੈਸਰ ਚੰਦੂਮਾਜਰਾ ਸਾਹਿਬ ਦੀ ਜ਼ਬਾਨ ਤੇ ਹੈ, ਠੀਕ ਹੈ।
ਉੱਥੇ ਆਓ, ਆਜੋ, ਉਹ ਗੱਡੀਆਂ ਫੜੋ, ਗੱਡੀਆਂ। ਆਜੋ।
ਜੀ ਸਾਰੀ ਜੀ, ਸਾਰੀ ਟੀਮ ਨੂੰ ਗੁਰਪ੍ਰੀਤ ਸਿੰਘ।
ਇਹ ਸਾਡੇ ਬੜੇ ਤੋਂ ਨੌਜਵਾਨ ਜੱਸਾ ਜੀ ਤੇ ਜੰਡੀ ਜੀ ਬੱਲੋਮਾਜਰਾ ਸਾਹਿਬ, ਜਿਹੜੇ ਕਿ ਰੋਪੜ ਰਣਧੀਰ ਪੂਨੀਆ ਦੇ ਨਾਲ ਇਹ ਸਾਰਾ ਹਲਕਾ ਦੇਖ ਰਹੇ ਹੈ, ਇਹਨਾਂ ਦੀ ਅਗਵਾਈ ਦੇ ਵਿੱਚ ਇਹ ਸਮਾਪਤ ਕੀਤਾ ਗਿਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਹਲਾ ਨਾ, ਗਰਮ ਹੋ ਗਿਆ।
ਸੋਹਾਣਾ ਸਾਹਿਬ।
ਸਾਡੇ ਸ਼੍ਰੋਮਣੀ ਅਕਾਲੀ ਦਲ ਦੀ ਸਮੁੱਚੀ ਟੀਮ ਜਿਹੜੇ ਸਵਾਗਤ ਕਰਨ ਦੇ ਲਈ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਤੇ ਖਿੱਚੋ ਜੀ, ਖਿੱਚੋ ਗੱਡੀ, ਤੋਰੋ। ਭੰਗੂ ਸਾਹਿਬ, ਕਮਾਂਡ ਦਿਓ, ਕਮਾਂਡ ਦਾ। ਸਾਰਿਆਂ ਦਾ ਇੱਕ ਇੱਕ ਕਦਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਆਪਣੇ ਬੱਚਿਆਂ ਦਾ, ਜੱਸੀ ਲਾਡਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੋਟਰਸਾਈਕਲਾਂ ਦੀ ਜਿਹੜੀ 10 ਮਿੰਟ ਹੋਰ ਲਾਉਂਦੇ।
ਥੋੜਾ ਹੱਥ
ਮੋਹਨਜੀਤ ਕਮਾਲਪੁਰ ਜੀ, ਆਪਣਾ ਅਮਰਜੀਤ ਪੱਪੋਵਾਲ ਵੀ ਅੱਜ ਮੈਦਾਨੇ ਜੰਗ ਚ ਆ ਗਿਆ ਬਿਲਕੁਲ।
ਪਿੱਛੇ ਨੂੰ ਆ, ਮਾੜੀ ਫੋਟੋ ਤਾਂ ਲਈਏ। ਪਿੱਛੇ ਨੂੰ ਆਇਆ।
ਚੇਅਰਮੈਨ ਸਾਹਿਬ ਢਿੱਲੋਂ ਸਾਹਿਬ, ਤੇ ਮੈਂ
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਪ੍ਰੇਮ ਸਿੰਘ ਚੰਦੂਮਾਜਰਾ ਜਿੰਦਾਬਾਦ, ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਕੱਲੇ ਕੱਲੇ ਦਾ ਨਾਮ ਅੱਜ ਇਸ ਤਰ੍ਹਾਂ ਲੱਗ ਰਿਹਾ ਵੀ ਸਾਰਾ ਪੰਜਾਬ ਹੀ ਤੁਹਾਡਾ ਗੁਰਬਖਸ਼ ਖਾਲਸਾ ਜੀ, ਸਾਡੇ ਮੀਤ ਪ੍ਰਧਾਨ ਆਪਣੇ ਬਲਜਿੰਦਰ ਸਾਡਾ ਹੁਸੈਨਪੁਰ, ਸੁਖਦੀਪ ਸਰਕਾਰ ਪ੍ਰਧਾਨ ਜ਼ਿਲ੍ਹਾ ਅਕਾਲੀ ਜਥਾ ਨਵਾਂਸ਼ਹਿਰ, ਗੁਰਿੰਦਰ ਗੋਗੀ ਪ੍ਰਧਾਨ ਰੋਪੜ, ਲਖਿਆਲ ਸਾਹਿਬ ਔਰ ਗੁਰਬਖਸ਼ ਖਾਲਸਾ ਜੀ, ਖਾਲਸਾ ਜੀ, ਹਫਸਾਬਾਦ ਜੀ, ਬਾਗੜ ਜੀ, ਸਾਰਿਆਂ ਦਾ ਮੇਰਾ ਖਿਆਲ ਅਸੀਂ
ਹੁਸੈਨਪੁਰ ਸਾਹਿਬ ਖੜੇ ਆ ਜੀ। ਭਾਈ ਹੱਥ ਨਾ ਮੂਹਰੇ ਕਰੋ ਜੀ।
ਬਾਈ ਜੀ, ਇੱਕ ਬੜਾ ਸਨਮਾਨ ਕਰ ਦਈਏ ਜੀ।
ਵਿੱਚ ਲੰਚ ਪੈਕਟ ਤੇ ਨਾਲ ਪਾਣੀ ਹਰ ਗੱਡੀ ਦੇ ਵਿੱਚ ਰਖਾ ਦੇ ਤੇ।